ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣੇ ਜਿਹੜਾ ਕਣਕਾਂ ਦਾ ਸੀਜ਼ਨ ਹੈ ਹੁਣ ਫਾਈਨਲ ਹੋ ਚੁੱਕਿਆ ਹੈ। ਮੱਕੀ ਦੀ ਬਿਜਾਈ ਹੋ ਰਹੀ ਹੈ, ਕਿਤੇ ਨਾ ਕਿਤੇ ਮੂੰਗੀ ਦੀ ਬਿਜਾਈ ਹੋ ਰਹੀ ਹੈ ਤੇ ਜਿਹੜਾ ਝੋਨੇ ਦਾ ਸੀਜ਼ਨ ਹੈ ਉਹਦੀਆਂ ਪਨੀਰੀਆਂ ਦਾ ਟਾਈਮ ਆ ਜਿਹੜਾ ਨੇੜੇ ਆਉਂਦਾ ਜਾਂਦਾ। ਤੇ ਅੱਜ ਜੋ ਕੁਛ ਆਪਣੇ ਨਾਲ ਝੋਨੇ ਦੇ ਸੀਜ਼ਨ ਨੂੰ ਮੁਸ਼ਕਲਾਂ ਸਾਹਮਣੇ ਆ ਰਹੀਆਂ ਨੇ, ਉਹ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ। ਕਿਰਪਾ ਕਰਕੇ ਵੀਡੀਓ ਨਾਲ ਪੂਰੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਕਿਉਂਕਿ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਨੀ ਹੈ ਪੀ ਆਰ ਇੱਕ ਸੌ ਛੱਬੀ ਬਾਰੇ, ਪੂਸਾ ਚੁਤਾਲੀ ਬਾਰੇ। P R ਇੱਕ ਸੌ ਛੱਬੀ ਵੈਰਾਈਟੀ ਬਾਰੇ ਕਿਸਾਨ ਵੀਰੋ ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹਦੇ ਬਵਾਲ ਖੜ੍ਹਾ ਹੋਇਆ ਪਿਆ ਹੈਗਾ। ਸਰਕਾਰ ਅਤੇ ਸੈਲਰ ਮਾਲਕ ਨੇ ਜਿਹੜੇ ਉਹ ਆਮਣੇ ਆਮਣੋ ਸਾਹਮਣੇ ਨੇ ਅਤੇ ਆਪਣੇ ਆਪਣੇ ਪੱਖ ਰੱਖ ਰਹੇ ਨੇ, ਪਰ ਵਿੱਚ ਫਸਿਆ ਹੋਇਆ ਕਿਸਾਨ ਵੀਰ, ਕਿਉਂਕਿ ਫਸਲ ਕਿਸਾਨ ਨੇ ਲਾਉਣੀ ਹੈ। ਮਸਾਂ ਇੱਕ ਵੈਰਾਈਟੀ ਆਈ ਸੀਗੀ ਜਿਹੜੀ ਕਿਸਾਨਾਂ ਨੂੰ ਕੁਝ ਚਾਰ ਪੈਸੇ ਬਣਾ ਕੇ ਦਿੰਦੀ ਸੀ ਅਤੇ ਪਾਣੀ ਦੀ, ਸਮੇਂ ਦੀ, ਬਾਕੀ ਪੈਸਿਆਂ ਦੀ ਬੱਚਤ ਕਰਦੀ ਸੀ, ਖਰਚਾ ਘੱਟ ਆਉਂਦਾ ਸੀ। ਪਰ ਕੁਝ ਹਾਲਾਤਾਂ ਕਰਕੇ ਜਿਹੜੇ ਸੈਲਰ ਮਾਲਕ ਨੇ ਉਹ ਇਹਨੂੰ ਚੱਕਣਾ ਬੰਦ ਕਰ ਰਹੇ ਨੇ। ਉਹ ਕਹਿੰਦੇ ਵੀ ਅਸੀਂ ਖਰੀਦ ਨਹੀਂ ਕਰਦੇ ਇਹਦੀ। ਖਰੀਦ ਨਾ ਕਰਨ ਪਿੱਛੇ ਕਾਰਨ ਕਿਸਾਨ ਵੀਰੋ ਕੀ ਹੈ? ਕਿਉਂਕਿ ਸਰਕਾਰ ਆ ਜਿਹੜੀ, ਜਿੱਥੇ ਤੱਕ ਮੇਰਾ ਐਸਟੀਮੇਟ ਹੈ, ਸਤਾਹਠ ਕਿਲੋ ਚੌਲ ਇਹਨਾਂ ਤੋਂ ਲੈਂਦੀ ਹੈ ਇੱਕ ਕੁਆਂਟਲ ਮਗਰ, ਪਰ ਸੈਲਰ ਮਾਲਕ ਕਹਿ ਰਹੇ ਨੇ ਵੀ ਸਾਡੇ ਇੱਕ ਕੁਆਂਟਲ ਮਗਰ ਚੌਂਹਠ ਕਿਲੋ ਚੌਲ ਪੱਲੇ ਪੈ ਰਹੇ ਨੇ, ਤਰੇਹਠ ਤੋਂ ਚੌਂਹਠ ਕਿਲੋ, ਵੀ ਬਾਕੀ ਸਾਨੂੰ ਘਾਟਾ ਪੈ ਰਿਹਾ, ਵੀ ਸਾਤੋਂ ਪਾਊਡਰ ਬਣ ਰਿਹਾ ਚੌਲਾਂ ਦਾ, ਵੀ ਸਾਤੋਂ ਚੌਲ ਨਹੀਂ ਨਿਕਲ ਰਿਹਾ। ਪਰ ਉਹਦੇ ਲਈ ਕਿਸਾਨ ਵੀਰੋ ਗੱਲਬਾਤ ਆ ਜਿਹੜੀ, ਸਰਕਾਰ ਨੂੰ ਪਹਿਲ ਦੇ ਆਧਾਰ 'ਤੇ ਕਦਮ ਚੱਕਣੇ ਚਾਹੀਦੇ ਨੇ, ਕਿਉਂਕਿ ਇਹ ਨਾ ਹੋਵੇ ਕਿਤੇ ਦੇਰੀ ਹੋ ਜਾਵੇ। ਕਿਉਂਕਿ ਮ ਜਿਹੜੀ ਪੀ ਆਰ ਇੱਕ ਸੌ ਛੱਬੀ ਆ, ਇਹਦੇ ਲਾਲਚ ਦੇ ਵਿੱਚ ਹੁਣ ਕਿਸਾਨ ਵੀਰ ਨੇ ਜਿਹੜੇ ਉਹ ਮਸਾਂ ਜਿਹੜੀਆਂ ਲੌਂਗ ਟਰਮ ਵੈਰਾਈਟੀਆਂ ਸੀਗੀਆਂ ਉਹਨਾਂ ਤੋਂ ਖਹਿੜਾ ਛਡਾਇਆ ਸੀਗਾ ਉਹਨਾਂ ਨੇ। ਅਤੇ ਬਾਕੀ ਕਿਉਂਕਿ ਬਾਸਮਤੀ ਕਿਸਮਾਂ ਵੀ ਚਲੋ ਕਿਸਾਨ ਵੀਰੋ ਵਧੀਆ ਨੇ, ਪਰ ਉਹਨਾਂ ਦਾ ਜਿਹੜਾ ਰੇਟ ਆ ਉਹ ਉਹ ਇੱਕ ਜਗ੍ਹਾ ਨਹੀਂ ਖੜ੍ਹਦਾ ਹੁੰਦਾ, ਤਾਂ ਕਰਕੇ ਕਿਸਾਨ ਵੀਰ ਉਹ ਤੋਂ ਡਰਦੇ ਨੇ। ਪਰ ਮੈਂ ਸਰਕਾਰ ਅੱਗੇ ਇਹੀ ਬੇਨਤੀ ਕਰਦਾ ਵੀ ਜਿਹੜਾ ਪੀ ਆਰ ਇੱਕ ਸੌ ਛੱਬੀ ਦਾ ਇਹ ਮਸਲਾ ਉਲਝਿਆ ਹੋਇਆ, ਇਹਨੂੰ ਕੋਈ ਨਾ ਕੋਈ ਬਿਆਨ ਦੇ ਕੇ ਜ਼ਰੂਰ ਮਸਲਾ ਹੱਲ ਕਰੋ, ਕਿਉਂਕਿ ਭਗਵੰਤ ਮਾਨ ਸਾਹਿਬ ਅਤੇ ਬਾਕੀ ਜੋ ਯੂਨੀਵਰਸਿਟੀ ਦੇ ਆਪਣੇ ਡਾਕਟਰ ਸਾਹਿਬਾਨ ਨੇ, ਉਹਨਾਂ ਨੇ ਸਪੈਸ਼ਲ ਇਹ ਚੀਜ਼ ਦੀ ਸਿਫਾਰਸ਼ ਕੀਤੀ ਹੋਈ ਹੈ ਪੀ ਆਰ ਇੱਕ ਸੌ ਛੱਬੀ ਦੀ, ਪਰ ਸੈਲਰ ਮਾਲਕ ਕਹਿੰਦੇ ਅਸੀਂ ਇਹਦੀ ਖਰੀਦ ਨਹੀਂ ਕਰਨੀ।
ਪਰ ਉਹ ਸਰਕਾਰ ਦਾ ਮਸਲਾ, ਸਰਕਾਰ ਆਪੇ ਆਪ ਹੱਲ ਕਰਕੇ ਕਿਸਾਨਾਂ ਨੂੰ ਜਿਹੜਾ ਦੁਚਿੱਤੀ ਦੇ ਵਿੱਚੋਂ ਕੱਢੇ। ਅਤੇ ਅਗਲੀ ਗੱਲ ਆ ਗਈ ਕਿਸਾਨ ਵੀਰੋ ਪੂਸਾ ਚੁਤਾਲੀ ਦੀ। ਪੂਸਾ ਚੁਤਾਲੀ ਦਾ ਕਿਸਾਨ ਵੀਰੋ ਬੀਜ ਵੀ ਮਿਲ ਰਿਹਾ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਲੱਗੂਗੀ ਵੀ, ਕਿਉਂਕਿ ਪੂਸਾ ਚੁਤਾਲੀ ਦੇ ਨਾਲੋਂ ਕਿਸਾਨ ਵੀਰੋ ਹੋਰ ਵੀ ਵਰਾਇਟੀਆਂ ਨੇ ਜਿਹੜੀਆਂ ਉਹ ਲੰਬੇ ਟਾਈਮ ਵਾਲੀਆਂ ਹੈਗੀਆਂ ਨੇ, ਜਿੱਦਾਂ ਆਪਣੇ ਦੋ ਸੌ ਬਾਰਾਂ ਆ ਗਈ ਅਤੇ ਪੀਲੀ ਪੂਸਾ, ਡੋਗਰ ਪੂਸਾ ਆ ਗਈ, ਇਹ ਕਈ ਵਰਾਇਟੀਆਂ ਨੇ ਕਿਸਾਨ ਵੀਰੋ। ਜਾਂ ਤਾਂ ਸਾਰੀਆਂ ਵਰਾਇਟੀਆਂ ਬੰਦ ਕਰੋ, ਪੂਸਾ ਚੁਤਾਲੀ ਪਿੱਛੇ ਕਿਉਂ ਪਏ ਹੋਏ ਨੇ ਸਾਰੇ? ਕਿਉਂਕਿ ਕਿਸਾਨ ਨੂੰ ਹੀ ਦੱਬਣ ਦੀਆਂ ਕੋਸ਼ਿਸ਼ਾਂ ਹਰ ਟਾਈਮ ਚੱਲਦੀਆਂ ਰਹਿੰਦੀਆਂ ਨੇ। ਪੂਸਾ ਚੁਤਾਲੀ ਨਾਲ ਵੀ ਕਿਸਾਨਾਂ ਨੂੰ ਮਾੜਾ ਮੋਟਾ ਮੁਨਾਫਾ ਹੁੰਦਾ ਸੀ, ਝਾੜ ਵਧੀਆ ਰਹਿੰਦਾ ਸੀ ਅਤੇ ਛੱਬੀ ਨਾਲ ਵੀ ਮੁਨਾਫਾ ਹੁੰਦਾ ਸੀ। ਤਾਂ ਹੁਣ ਕਿਸਾਨ ਵੀਰ ਕੀ ਕਰੇ, ਕਿੱਧਰ ਨੂੰ ਜਾਵੇ? ਤਾਂ ਇਹੀ ਗੁਜ਼ਾਰਿਸ਼ ਹੈ, ਸਾਰੇ ਇਹੀ ਚੀਜ਼ ਦੀ ਮੰਗ ਕਰੋ ਵੀ ਅਸੀਂ ਨੇ ਛੱਬੀ ਜੀਰੀ ਲਾਉਣੀ ਹੈ, ਸਾਨੂੰ ਜਲਦ ਤੋਂ ਜਲਦ ਇਹਦਾ ਫੈਸਲਾ ਸੁਣਾਇਆ ਜਾਵੇ, ਕਿਉਂਕਿ ਹੁਣ ਵੋਟਾਂ ਦਾ ਟਾਈਮ ਹੈ, ਹੁਣ ਤੁਹਾਡੇ ਕੋਲ ਸਮਾਂ ਵੀ ਹੈਗਾ। ਪਰ ਜਿਹੜੇ ਲੀਡਰ ਲੋਕ ਹੁੰਦੇ ਨੇਗੇ ਉਹ ਆਪਣੀਆਂ ਇੰਨੀਆਂ ਗੱਲਾਂ ਦਾ ਧਿਆਨ ਨਹੀਂ ਦਿੰਦੇ। ਇਹ ਮਸਲਾ ਆਪਾਂ ਨੂੰ ਆਪ ਹੀ ਨਜਿੱਠਣਾ ਪਊਗਾ, ਕਿਉਂਕਿ ਸੈਲਰ ਮਾਲਕਾਂ ਦੇ ਕਹਿਣ ਮੁਤਾਬਕ ਉਹਨਾਂ ਨੂੰ ਘਾਟਾ ਪੈ ਰਿਹਾ ਅਤੇ ਸਰਕਾਰ ਦੇ ਕਹਿਣ ਮੁਤਾਬਕ ਉਹਨਾਂ ਨੂੰ ਕੋਈ ਘਾਟਾ ਨਹੀਂ ਪੈ ਰਿਹਾ। ਪਰ ਉਹ ਦੋਨੇ ਆਪਣਾ ਮਸਲੇ ਨੇ ਜਿਹੜੇ ਉਹ ਬੈਠ ਕੇ ਸੁਲਝਾਉਣ, ਪਰ ਕਿਸਾਨਾਂ ਨੂੰ ਦੁਚਿੱਤੀ ਦੇ ਵਿੱਚੋਂ ਕੱਢਣ, ਕਿਉਂਕਿ ਕਿਸਾਨਾਂ ਨੇ ਹੁਣ ਪਨੀਰੀਆਂ ਵੀ ਲਾਉਣੀਆਂ ਨੇ, ਟਾਈਮ ਨੇੜੇ ਆਉਂਦਾ ਜਾਂਦਾ, ਤਕਰੀਬਨ ਛੇ ਮਈ ਹੋ ਗਈ। ਜਿਹੜੀਆਂ ਹੁਣ ਮੰਨ ਕੇ ਚਲੋ ਪੀ ਆਰ ਇੱਕ ਸੌ ਇਕੱਤੀ ਵ ਵਗੈਰਾ ਵਰਾਇਟੀਆਂ ਲੱਗਦੀਆਂ ਨੇ ਜਾਂ ਕੋਈ ਹੋਰ, ਉਹਨਾਂ ਦੀ ਪਨੀਰੀ ਹੈ ਜਿਹੜੀ ਆਪਾਂ ਵੀਹ ਕੁ ਮਈ ਤੋਂ ਸ਼ੁਰੂ ਕਰ ਦਾਂਗੇ ਲਾਉਣੀ। ਟਾਈਮ ਨੇੜੇ ਆਉਂਦਾ ਜਾਂਦਾ, ਕਿਸੇ ਨੇ ਬੀਜ ਖਰੀਦਣਾ, ਕੁਛ ਵੀ ਕਰਨਾ, ਤਾਂ ਸਰਕਾਰ ਅੱਗੇ ਬੇਨਤੀ ਹੈ ਵੀ ਇਹ ਜਲਦੀ ਤੋਂ ਜਲਦੀ ਸਾਰੇ ਮਸਲੇ ਦਾ ਹੱਲ ਆ ਜਿਹੜਾ ਕੱਢ ਕੇ ਕਿਸਾਨਾਂ ਨੂੰ ਤੁਸੀਂ ਦੱਸੋ ਅਤੇ ਕਿਸਾਨ ਆਪਦੀਆਂ ਪਨੀਰੀਆਂ ਵਗੈਰਾ ਲਾਉਂਦੇ ਹੋਣ, ਕਿਉਂਕਿ ਅੱਧਾ ਪੰਜਾਬ ਮੱਕੀ ਲਾਈ ਬੈਠਾ ਹੈਗਾ ਪੀ ਆਰ ਇੱਕ ਸੌ ਛੱਬੀ ਕਰਕੇ, ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਉਣਾ ਨਾ ਪੈ ਜੇ ਕਿਤੇ। ਪਰ ਕਿਸਾਨ ਵੀਰੋ, ਦਿੱਕਤ ਕਿਹੜੀ ਜੀਰੀ ਦੇ ਵਿੱਚ ਆਉਂਦੀ ਹੈ ਪੀ ਆਰ ਇੱਕ ਸੌ ਛੱਬੀ 'ਚ? ਜਿਹੜੀ ਜੀਰੀ ਆਪਣੀ ਜਾ ਕੇ ਅੱਠਵੇਂ ਮਹੀਨੇ ਦੇ ਵਿੱਚ ਲੱਗਦੀ ਹੈ, ਕਿਉਂਕਿ ਉਹਦਾ ਪਕਾਅ ਸਹੀ ਨਹੀਂ ਹੁੰਦਾ, ਉਹਦੇ ਵਿੱਚੋਂ ਦਿੱਕਤ ਆਉਂਦੀ ਹੈ। ਅਗੇਤੀ ਪੀ ਆਰ ਇੱਕ ਸੌ ਛੱਬੀ ਦੀ ਕੋਈ ਸਮੱਸਿਆ ਨਹੀਂ ਹੁੰਦੀ ਇੰਨੀ, ਉਹਦਾ ਮਸਲਾ ਹੱਲ ਹੋ ਜਾਂਦਾ। ਪਰ ਜਿਹੜੀ ਜ਼ਿਆਦਾ ਲੇਟ ਲਾ ਲੈਂਦੇ, ਉਹਦਾ ਪਕਾ ਜਾ ਕੇ ਠੰਡ ਆ ਜਾਂਦੀ ਹੈ, ਉਹਦਾ ਪਕਾ ਨਹੀਂ ਹੁੰਦਾ, ਤਾਂ ਕਰਕੇ ਦਿੱਕਤ ਆਉਂਦੀ ਹੈ ਕਿਸਾਨ ਵੀਰੋ। ਅਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰੋ, ਚੈਨਲ ਨੂੰ ਪਿਆਰ ਕਰਦੇ ਰਹੋ। ਧੰਨਵਾਦ।